ਇੱਕ ਚੀਜ਼ ਦੀ ਘਾਟ ਮਹਿਸੂਸ ਹੁੰਦੀ ਰਹਿਣੀ, ਜਦੋਂ ਵੀ ਮੈਂ ਆਉਣਾ ਘਰੇ, 12 ਵਜੇ ਆਉਣਾ, 11 ਵਜੇ ਆਉਣਾ, 1 ਵਜੇ ਆਉਣਾ, ਮੇਰੀ ਮਾਂ ਨੇ ਪਹਿਲਾਂ ਖਲੋਤੀ ਹੋਣਾ ਗੇਟ ਗਾੜੀ ਵੀ ਮੇਰਾ ਪੁੱਤ ਆਉਣ ਡਿਆ। ਹੁਣ ਉਹ ਤਾਂ ਨਹੀਂ ਨਾ ਖਲੋਣਾ ਮੇਰੀ ਮਾਂ ਨੇ। ਡਿਪਰੈਸ਼ਨ ਚੋਂ ਨਹੀਂ ਮੈਂ ਨਿਕਲਿਆ ਅਜੇ ਵੀ, ਇੰਨਾ ਦੁੱਖ ਆ ਮੈਨੂੰ। ਦੁਨੀਆ ਜੋ ਕਹਿੰਦੀ ਕਹੀ ਜਾਵੇ, ਜੋ ਬੀਤਣ ਨਹੀਂ ਮੈਨੂੰ ਪਤਾ ਮੇਰੇ ਤੇ ਕੀ ਡਈ ਬਣਨ। ਦੁਨੀਆ ਨੇ ਤੇ ਕਹੀ ਜਾਣਾ ਜੋ ਕਹਿਣਾ ਹੈ। ਦੁੱਖ ਮੈਨੂੰ ਆ ਤੇ ਝੱਲਣਾ ਵੀ ਮੈਨੂੰ ਪੈਣਾ। ਪਤਾ ਉਹਨੂੰ ਹੁੰਦਾ ਜਿਹੜੇ ਬੰਦੇ ਤੇ ਬੀਤੀ ਹੁੰਦੀ ਆ, ਬਾਕੀਆਂ ਨੇ ਤੇ ਗੱਲਾਂ ਕਰਨੀਆਂ, ਉਹ ਕਰਦਾ ਤੇ ਇਹ ਕਰਦਾ।
ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਇਹ ਸਤਰਾਂ ਉਹਨਾਂ ਦੇ ਢੁਕਦੀਆਂ ਨੇ ਜਾਂ ਇਹ ਸਤਰਾਂ ਦਾ ਦਰਦ ਉਹ ਲੋਕ ਮਹਿਸੂਸ ਕਰ ਸਕਦੇ ਨੇ, ਉਹ ਬੱਚੇ ਮਹਿਸੂਸ ਕਰ ਸਕਦੇ ਨੇ ਜਿਨ੍ਹਾਂ ਦਾ ਬਚਪਨ ਤੋਂ, ਜਿਨ੍ਹਾਂ ਤੋਂ ਮਾਂ ਦਾ ਸਾਇਆ ਚਲਾ ਜਾਂਦਾ ਵਾ। ਉਹਨਾਂ ਬੱਚਿਆਂ ਨੂੰ ਇਸ ਚੀਜ਼ ਦਾ ਕਦੇ ਵੀ ਸਾਰੀ ਉਮਰ ਵਾਸਤੇ ਦਰਦ ਨਹੀਂ ਭੁੱਲਦਾ ਜਿਨ੍ਹਾਂ ਦੀਆਂ ਮਾਵਾਂ ਬਚਪਨ 'ਚ ਉਹਨਾਂ ਨੂੰ ਛੱਡ ਕੇ ਚਲੇ ਜਾਂਦੀਆਂ ਨੇ। ਗੱਲ ਕਰੀਏ ਗੁਰਦਾਸਪੁਰ ਦੇ ਬਟਾਲੇ ਦੇ ਲਾਗੇ ਪਿੰਡ ਆ ਘਸੀਟਪੁਰਾ, ਜਿੱਥੋਂ ਦਾ ਰਹਿਣ ਵਾਲਾ ਗੋਲੂ ਮਾਝੇ ਵਾਲਾ। ਅਕਸਰ ਅਸੀਂ ਉਸ ਨੂੰ ਫਿਲਮ ਇੰਡਸਟਰੀ ਦੇ ਵਿੱਚ ਦੇਖਿਆ, ਉਸ ਦੀਆਂ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਲਗਾਤਾਰ ਅਸੀਂ ਪਲੇ ਕੀਤੀਆਂ, ਦੇਖੀਆਂ। ਤਾਂ ਉਸ ਦੀ ਮਾਂ ਕੁਝ ਸਮਾਂ ਪਹਿਲਾਂ ਉਸ ਦਾ ਸਾਥ ਛੱਡ ਜਾਂਦੀ ਹੈ। ਇੱਕ ਬਿਮਾਰੀ ਦੇ ਨਾਲ ਉਸ ਮਾਤਾ ਦੀ ਮੌਤ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਗੋਲੂ ਘਰ ਦੇ ਵਿੱਚ ਇਕੱਲਾ ਰਹਿ ਜਾਂਦਾ। ਬਾਪ ਆ ਤੇ ਗੋਲੂ ਆ, ਭੈਣ ਕੋਈ ਨਹੀਂ, ਇਕੱਲਾ ਇਕੱਲਾ ਵਾ। ਮਾਂ ਬਾਪ ਦਾ ਪੁੱਤ ਸੀ, ਪਰ ਮਾਂ ਬਚਪਨ 'ਚ ਹੀ ਉਸ ਦਾ ਸਾਥ ਛੱਡ ਗਈ ਹੈ। ਕਿਤੇ ਨਾ ਕਿਤੇ ਉਹ ਦਰਦ ਉਸ ਬੱਚੇ ਨੂੰ ਸਾਰੀ ਉਮਰ ਵਾਸਤੇ ਖਾਂਦਾ ਰਹੇਗਾ। ਪਰ ਸਭ ਤੋਂ ਮਾੜੀ ਗੱਲ ਉਹਨਾਂ ਲੋਕਾਂ ਵਾਸਤੇ ਹੈ, ਮੈਂ ਸਭ ਤੋਂ ਪਹਿਲਾਂ ਇੱਕ ਗੱਲ ਦੱਸਦਾ ਵਾਂ ਕਿ ਜਿਹੜੇ ਲੋਕ ਗੋਲੂ ਨੂੰ ਗਲਤ ਕਮੈਂਟ ਕਰਦੇ ਨੇ, ਕਮੈਂਟ ਕਰਦੇ ਨੇ ਕਿ ਤੂੰ ਹੱਸਦਾ ਵਾਂ, ਤੂੰ ਇਦਾਂ ਕਰਦਾ ਵਾਂ, ਮਾਂ ਉਸਦੀ ਉਸ ਦਾ ਸਾਥ ਛੱਡ ਗਈ ਹੈ, ਅਫਸੋਸ ਕਰਨ ਦੀ ਬਜਾਏ ਉਸ ਨੂੰ ਗਲਤ ਕਮੈਂਟ ਕਰਦੇ ਹੋ। ਘੱਟੋ ਘੱਟ ਇੰਨਾ ਕੁ ਤੇ ਦੇਖੋ ਕਿ ਬੱਚਾ ਵਾ, ਛੋਟਾ ਵਾ, ਕਿ ਇਹ ਚੀਜ਼ਾਂ ਉਸ ਬੱਚੇ ਨੂੰ ਕਿੰਨਾ ਕੁ ਚਿਰ, ਕਿੱਦਾਂ ਉਹ ਬੱਚਾ ਉਸ ਗੱਲਾਂ ਨੂੰ ਬਰਦਾਸ਼ਤ ਕਰੇਗਾ। ਉਸ ਦੇ ਵਾਸਤੇ ਬੜੀ ਵੱਡੀ ਇੱਕ ਮੁਸ਼ਕਲ ਆ ਕਿ ਜਿਹੜੇ ਲੋਕ ਉਸ ਨੂੰ ਗਲਤ ਕਰਦੇ ਨੇ, ਉਹ ਕਦੇ ਵੀ ਉਹ ਗੱਲਾਂ ਉਹਦੇ ਦਿਮਾਗ 'ਚੋਂ ਜਾਂ ਦਿਲ 'ਚੋਂ ਨਹੀਂ ਨਿਕਲਣਗੀਆਂ। ਤਸਵੀਰ ਆ ਗੋਲੂ ਮਾਝੇ ਵਾਲੇ ਦੇ ਘਰ ਦੀ, ਤੁਸੀਂ ਦੇਖ ਸਕਦੇ ਹੋ। ਅੱਜ ਉਸ ਦੀ ਮਾਤਾ ਦੀ ਯਾਨੀ ਕਿ ਵਰੀਨਾ ਕੀਤਾ ਜਾ ਰਿਹਾ ਘਰ ਦੇ ਵਿੱਚ। 13 ਤਰੀਕ ਨੂੰ ਉਹਨਾਂ ਦਾ ਭੋਗ ਪੈ ਗਿਆ ਸੀ, ਤਾਂ ਉਸ ਤੋਂ ਬਾਅਦ ਵਰੀਨਾ ਇਸੇ ਸਾਲ ਦੇ ਵਿੱਚ ਕੀਤਾ ਜਾ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ, ਰਿਸ਼ਤੇਦਾਰ ਕਿਸ ਤਰੀਕੇ ਨਾਲ ਇੱਥੇ ਆ ਕੇ ਘਰ ਦੇ ਵਿੱਚ ਦੁੱਖ ਸਾਂਝਾ ਕਰ ਰਹੇ ਨੇ। ਅਖੰਡ ਪਾਠ ਰੱਖਿਆ ਗਿਆ, ਉਸ ਅਖੰਡ ਪਾਠ ਦਾ ਭੋਗ ਪਾਇਆ ਗਿਆ ਵਾ। ਗੱਲਬਾਤ ਜ਼ਰੂਰ ਕਰਾਂਗੇ ਗੋਲੂ ਮਾਝੇ ਵਾਲੇ ਨਾਲ ਵੀ ਕਿ ਬਚਪਨ 'ਚੋਂ ਮਾਂ ਜਦੋਂ ਚਲ ਜਾਂਦੀ ਆ ਤਾਂ ਦਰਦ ਕਦੇ ਨਹੀਂ ਭੁੱਲਦਾ, ਉਹ ਸਾਰੀ ਉਮਰ ਯਾਦਾਂ ਨਹੀਂ ਬੱਚੇ ਨੂੰ ਭੁੱਲਦੀਆਂ। ਗੋਲੂ ਸਾਡੇ ਨਾਲ ਆ। ਗੋਲੂ, ਮਾਤਾ ਬਚਪਨ 'ਚ ਸਾਥ ਛੱਡ ਗਈ ਹੈ। ਬਹੁਤ ਸਾਰੇ ਲੋਕ ਗਲਤ ਕਮੈਂਟ ਕਰਦੇ ਨੇ ਗੋਲੂ ਨੂੰ ਅੱਜ ਕਿ ਗੋਲੂ ਹੱਸਦਾ ਪਿਆ ਵੀਡੀਓ ਦੇ ਵਿੱਚ, ਗੋਲੂ ਦਾ ਮਜ਼ਾਕ ਰਿਹਾ, ਹਮੇਸ਼ਾ ਹੀ ਇਦਾਂ ਕਰਦਾ ਰਿਹਾ। ਕਿੰਨਾ ਕੁ ਲੋਕਾਂ ਨੇ ਉਹ ਬਰਦਾਸ਼ਤ ਤੋਂ ਬਾਹਰ ਵੀ ਹੋ ਸਕਦਾ ਹੈ ਨਾ, ਉਮਰ ਛੋਟੀ ਹੈ, ਜਿੱਦਾਂ ਦੇ ਉਹਨਾਂ ਨੇ ਕਮੈਂਟ ਕੀਤੇ ਆ ਬਰਦਾਸ਼ਤ ਤੋਂ ਬਾਹਰ ਵੀ ਹੈ।
ਕੀ ਕਹਿਣਾ ਭਾਜੀ ਮੈਂ ਤੇ, ਜਿਹੜਾ ਕਹਿੰਦਾ ਕਹੀ ਜਾਵੇ। ਪਤਾ ਉਹਨੂੰ ਹੁੰਦਾ ਜਿਹੜੇ ਬੰਦੇ ਤੇ ਬੀਤੀ ਹੁੰਦੀ ਆ। ਬਾਕੀਆਂ ਨੇ ਤੇ ਗੱਲਾਂ ਕਰਨੀਆਂ, ਉਹ ਕਰਦਾ ਤੇ ਇਹ ਕਰਦਾ। ਤੇ ਬਾਕੀ ਹਜੇ ਤੱਕ ਵੀ ਦੁੱਖ ਆ ਵੀ ਡਿਪਰੈਸ਼ਨ ਚੋਂ ਨਹੀਂ ਮੈਂ ਨਿਕਲਿਆ ਅਜੇ ਵੀ, ਇੰਨਾ ਦੁੱਖ ਆ ਮੈਨੂੰ। ਦੁਨੀਆ ਜੋ ਕਹਿੰਦੀ ਕਹੀ ਜਾਵੇ। ਹਾਂਜੀ।
ਗੋਲੂ ਕਦੇ ਆਪਣੀ ਇੰਡਸਟਰੀ ਨੂੰ ਤਾਂ ਨਹੀਂ ਛੱਡੇਗਾ ਹੁਣ? ਜਿੱਦਾਂ ਮਤਲਬ ਕਿ ਮਾਂ ਦਾ ਵੀ ਬੜਾ ਸਹਿਯੋਗ ਹੁੰਦਾ ਸੀ, ਬਾਪ ਦਾ ਤਾਂ ਜਿੱਥੇ ਹੁੰਦਾ ਹੁੰਦਾ, ਮਾਂ ਦਾ ਵੀ ਸਹਿਯੋਗ ਬੜਾ ਹੁੰਦਾ ਸੀ। ਮਾਂ ਵੀ ਬੜਾ ਹੱਲਾਸ਼ੇਰੀ ਦਿੰਦੀ ਸੀ ਆਪਣੇ ਪੁੱਤ ਨੂੰ ਕਿ ਪੁੱਤ ਕਦੇ ਵੀ ਪਿੱਛੇ ਨਾ ਮੁੜੀ, ਹੁਣ ਕਦੇ ਵੀ ਪਿੱਛੇ ਨਾ ਮੁੜੀ, ਹੈ ਨਾ? ਜੇ ਜਿਸ ਪਲੇਟਫਾਰਮ 'ਤੇ ਤੂੰ ਚਲਾ ਗਿਆ ਵਾ, ਹੁਣ ਗਾਂਹ ਜਾਈਂ। ਹੁਣ ਉਹ ਕਦੇ ਗੋਲੂ ਨੂੰ ਪਲੇਟਫਾਰਮ ਛੱਡਣਾ ਤਾਂ ਨਹੀਂ ਪਵੇਗਾ?
ਨਹੀਂ ਨਹੀਂ ਭਾਜੀ, ਕੰਮ ਨਹੀਂ ਛੱਡਣਾ ਮੈਂ, ਪਰ ਇੱਕ ਚੀਜ਼ ਦੀ ਘਾਟ ਮਹਿਸੂਸ ਹੁੰਦੀ ਰਹਿਣੀ। ਜਦੋਂ ਵੀ ਮੈਂ ਆਉਣਾ ਘਰੇ, 12 ਵਜੇ ਆਉਣਾ, 11 ਵਜੇ ਆਉਣਾ, 1 ਵਜੇ ਆਉਣਾ, ਮੇਰੀ ਮਾਂ ਨੇ ਪਹਿਲਾਂ ਖਲੋਤੀ ਹੋਣਾ ਗੇਟ ਗਾੜੀ ਵੀ ਮੇਰਾ ਪੁੱਤ ਆਉਣ ਡਿਆ। ਹੁਣ ਉਹ ਤਾਂ ਨਹੀਂ ਨਾ ਖਲੋਣਾ ਮੇਰੀ ਮਾਂ ਨੇ। ਬਾਕੀ ਇਹ ਘਾਟ ਤੇ ਹੁਣ ਸਾਰੀ ਉਮਰ ਦੀ ਆ, ਪੂਰੀ ਤੇ ਕੋਈ ਕਰ ਨਹੀਂ ਸਕਦਾ। ਦੁੱਖ ਤੇ ਬੜਾ, ਹੁਣ ਮੈਂ ਕਿੱਦਾਂ ਇਜ਼ਹਾਰ ਕਰਾਂ, ਹੁਣ ਜੋ ਬੀਤਣ ਨਹੀਂ ਮੈਨੂੰ ਪਤਾ ਮੇਰੇ ਤੇ ਕੀ ਡਈ ਬਣਨ। ਦੁਨੀਆ ਨੇ ਤੇ ਕਹੀ ਜਾਣਾ ਜੋ ਕਹਿਣਾ ਹੈ। ਦੁੱਖ ਮੈਨੂੰ ਆ ਤੇ ਝੱਲਣਾ ਵੀ ਮੈਨੂੰ ਪੈਣਾ।